ਛੁੱਟੀ ਆਏ ਫੌਜੀ ਦੀ ਭੇਦਪੜਹਿਲਾਤਾਂ ਦੇ ਵਿੱਚ ਪਿੰਡ ਸ਼ਾਹਪੁਰ ਜਾਜੰਦੇ ਸਕੀ ਨਾਲੇ ਵਿੱਚੋਂ ਮਿਲੀ Laash ਬਟਾਲਾ ਪੁਲਿਸ ਜ਼ਿਲ੍ਹਾ ਅਧੀਨ ਪੈਂਦੇ ਪੁਲਿਸ ਥਾਣਾ ਡੇੜਾ ਬਾਬਾ ਨਾਨਕ ਅੰਦਰ ਪੈਂਦੇ ਪਿੰਡ ਮੰਗੀਆਂ ਦੇ 24 ਸਾਲਾ ਫੌਜੀ ਨੌਜਵਾਨ ਗੁਰਪ੍ਰੀਤ ਸਿੰਘ ਦੀ ਅੱਜ ਬੀਤੀ ਸ਼ਾਮ ਭੇਦਪੜਹਿਲਾਤਾਂ ਦੇ ਵਿੱਚ ਪਿੰਡ ਸ਼ਾਹਪੁਰ ਜਾਜੰਦੇ ਸਕੀ ਨਾਲੇ ਵਿੱਚੋਂ Laash ਮੌਨ ਨਾਲ ਇਲਾਕੇ ਅੰਦਰ ਕਿਸਦਾ ਮਹੌਲ ਪਾਇਆ ਜਾ ਰਿਹਾ ਹੈ ਇਸ ਸੰਬੰਧੀ ਜਾਣਕਾਰੀ ਜਿੰਦੇ ਮ੍ਰਿਤਕ ਦੇ ਪਿਤਾ ਨਿਸ਼ਾਨ ਸਿੰਘ ਅਤੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਗੁਰਪ੍ਰੀਤ ਸਿੰਘ ਜੋ ਕਿ ਅੱਜ ਤੋਂ 3-5 ਸਾਲ ਪਹਿਲਾਂ ਫੌਜੀ ਵਿੱਚ ਭਰਤੀ ਹੋਇਆ ਸੀ ਤੇ ਇਹ 11 ਸਿੱਖ ਰੈਜੀਮੈਂਟ ਦੇ ਜਵਾਨ ਵਜੋਂ ਲਖਨਊ ਵਿਖੇ ਆਪਣੀ ਸੇਵਾ ਨਿਭਾ ਰਿਹਾ ਸੀ। ਬੀਤੇ 2 ਮਹੀਨੇ ਪਹਿਲਾਂ ਸਿਪਟੀ ਲੈ ਕੇ ਘਰ ਆਇਆ ਹੋਇਆ ਸੀ ਤੇ ਇਸ ਨੂੰ 29 ਜੂਨ ਨੂੰ ਆਪਣੀ ਜੂਨਲ ਵਿੱਚ ਹਾਜ਼ਰ ਹੋਣਾ ਸੀ। ਉਹਨਾਂ ਦੱਸਿਆ ਕਿ 26 ਜੂਨ ਨੂੰ ਇਹ ਆਪਣੇ ਪਿੰਡ ਦੇ ਕਿਸੇ ਨੌਜਵਾਨ ਨਾਲ ਬਾਹਰ ਕੰਮ ਤੇ ਗਿਆ ਸੀ ਪਰ ਇਹ 22 ਗੂਨ ਸ਼ਾਮ ਤੱਕ ਘਰ ਵਾਪਸ ਨਹੀਂ ਆਇਆ ਤੇ ਸਾਡੇ ਵੱਲੋਂ ਪੁਲਿਸ ਚੌਕੀ ਧਰਮਪੋਤ ਰੰਦਾਵਾ ਵਿਖੇ ਗੁਮਸ਼ੂਦਾ ਦੀ ਰਿਪੋਰਟ ਦਰਜ ਕਰਵਾਈ ਗਈ ਸੀ। ਪਨਾ ਬਿਕਰਮਜੀਤ ਸਿੰਘ ਆ ਜੀ ਮੇਰਾ ਪਿੰਡ ਰਮਦਾਸ ਆ। ਇਹ ਜਿਹੜੇ ਵੀਰ ਦੀ ਡੈਥ ਹੋਈ ਹੈ ਤਾਂ ਕੀ ਨਾਮ ਹੈ ਤੇ ਕੀ ਗੱਲਬਾਤ ਕੀ ਹੈ? ਇਹਦਾ ਨਾਮ ਗੁਰਪਤ ਸਿੰਘ ਆ ਜੀ ਸਾਨੂੰ ਅਫਸਰ ਨਿਸ਼ਾਨ ਸਿੰਘਾ ਪਿੰਡ ਦਾ ਮੰਗੇ ਖੁਰਦਾ। ਹਾਂਜੀ ਇਹ ਬੱਚਾ ਜੀ ਛੁੱਟੀ ਆਇਆ ਸੀਗਾ ਜੀ 2 ਮਹੀਨੇ ਦੀ। 29 ਤੱਕ ਨਦੀ ਦੀ ਵਾਪਸੀ ਸੀਗੀ। ਤੇ ਇਵਾਰਕ ਮੈਂਬਰਾਂ ਦੇ ਮੁਤਾਬਕ ਤੇ ਪਿੰਡ ਦਾ ਹੀ ਬੱਚਾ ਕੋਈ। ਇਹਨੂੰ ਨਾਮ ਲੈ ਕੇ ਆਇਆ ਕਿ ਤੇ ਬਾਅਦ ਉਹਨਾਂ ਨੂੰ ਲਾਈਟ ਲੈ ਲਿਆ ਵੀ ਚਲੋ ਬੱਚੇ ਇੱਕ ਦਿਨਾਂ ਚਲੇ ਜਾਂਦੇ ਹਾਂ ਹਾਂ 26 ਤਰੀਕ ਦੇ ਦੌਰਾਨ ਇਹਨਾਂ ਰਾਤ ਤੱਕ ਮੈਂ ਵੀ ਸੋਚਿਆ ਵੀ ਬੱਚਾ ਆ ਜਾਏਗਾ ਪਰ ਨਹੀਂ ਫਿਰ 27 ਤਰੀਕ ਨੂੰ ਉਹਨਾਂ ਨੇ ਧਰਮਪੁਰ ਤੋਂ ਕੀਤੀ ਇਹਦੇ ਮਤਲਬ ਬਾਬਤ ਦਿਖਾ ਦਿੱਤੀ ਕਿ ਇਹ ਵੀ ਬੱਚਾ ਸਾਡਾ ਘਰ ਨਹੀਂ ਆਇਆ ਜੀ ਜੀ ਪਰਤਾਲ ਕਰਨ ਦੇ باوجود ਵੀ ਦੋ ਦਿਨ ਚੰਦਨ ਲੱਭਦੇ ਰਹੇ ਪਰਿਵਾਰਕ ਮੈਂਬਰਾਂ ਤੇ ਵੀ ਰਿਸ਼ਤਦਾਰੀਆਂ ਜੀ ਇਹ ਬੱਚਾ ਨਹੀਂ ਮਿਲਿਆ ਪਰ ਅੱਜ ਸਾਨੂੰ ਫਿਰ ਇਹ ਕਿ ਆਪੇ ਪਿੰਡ ਦੇ ਸਰਪੰਚ ਸਾਹਿਬ ਨਾਲ ਜਿਹੜੇ ਲੋਕਲ ਜਿਹੜੇ ਪੰਜਾਬ ਬੰਦੇ ਨੇ ਮੂੰਹ ਤੇ ਬਰਨੇ ਉਹਨਾਂ ਨੇ ਇਹ ਸੋਚਿਆ ਵੀ ਚਲੋ ਕਿਉਂ ਨਾ ਆਪਣੇ ਲੈਵਲ ਤੇ ਵੀ ਆਪਾਂ ਇਹਨੂੰ ਪਰਤਾਲ ਕਰਕੇ ਵੇਖੀਏ ਇਹ ਸੱਕੀ ਦੀ ਜਿਹੜੀ ਟੋਟਲ ਜਿੱਦਲੀ ਬਾਈ ਫਿਰਦਿਆਂ ਦੌਰਾਨ ਇਹ ਬੱਚੇ ਦੀ ਜਿਹੜੀ লাশ ਹੈ ਇਹ ਫੁੱਲੀ ਹੋਏ ਜਿਵੇਂ ਕਿ ਤੁਸੀਂ ਵੇਖਿਆ ਤੁਸੀਂ ਮੁਖਾਇਬ ਹੋਏਗਾ ਵੀ ਇਹ ਸਾਹਮਣੇ ਨਜ਼ਰ ਆਈ ਇਹ ਮਾਮਲਾ ਕੀ ਹੈ ਇਹ ਸਰ ਪ੍ਰਸ਼ਾਸਨ ਤੋਂ ਜੋ ਮੰਗ ਕਰਦੇ ਆ ਇਹ ਮਾਮਲਾ ਕੀ ਹੋਇਆ ਕਿੱਦਾਂ ਹੋਇਆ ਵਾ ਇਹਦੀ ਜਿਹੜੀ ਪੂਰਨ ਤੌਰ ਤੇ ਜਾਂਚ ਕੀਤੀ ਜਾਵੇ ਔਰ ਇਹ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਤੇ ਸਰ ਕਿੰਨੀ ਕੁ ਉਮਰ ਸੀ ਇਹ ਬੱਚੇ ਦੀ ਉਮਰ 25 ਤੱਕ ਹੋਏਗੀ ਸੀ ਤੇ ਕਿੰਨੇ ਸਾਲ ਇਹਨੂੰ ਭਰਤੀ ਹੋਏ ਨੂੰ ਇਹਨੂੰ 4 ਸਾਲ ਭਰਤੀ ਨੂੰ ਹੋ ਗਈ ਸੀ ਪੰਜਵਾਂ ਸਾਲ ਜਾ ਰਿਹਾ ਸੀਗਾ ਔਰ ਬੱਚਾ ਇਕਵਾਰਾ ਸੀ ਜੀ ਹਾਂਜੀ ਤੇ ਇਹਦੀ ਕੱਲ ਜਿਹੜੀ 29 ਜੂਨ ਦੀ ਵਾਪਸੀ ਸੀ ਹਾਂਜੀ 29 ਜੂਨ ਨੂੰ ਘਰੋਂ ਇਹਨੇ ਜਾਣਾ ਸੀਗਾ ਪਾਰਾ ਕੁਝ ਬੈਗ ਵਗੈਰਾ ਪੈਕ ਕੀਤਾ ਵਾ ਵਰਦੀ ਧੋਤੀ ਆਪਣੇ ਇਹਨੇ ਵੀ ਮੈਂ ਜਾਣ ਦੀ ਤਿਆਰੀ ਚਾਂ ਪਰ ਪਤਾ ਨਹੀਂ ਕੁਦਰਤ ਵੱਲੋਂ ਕੀ ਆ ਪਾਣਾ ਵਾ ਪਰਣਾ ਸੀਗਾ ਜਾਂ ਸਾਡੀ ਕਿਸਮਤ ਮਾੜੀ ਸੀਗੀ ਜਾਂ ਕਿਸੇ ਦੇ ਮਨ ਵਿੱਚ ਖੋਟ ਸੀਗਾ ਇਸ ਬਾਰੇ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਜਾਣਦਾ ਪਰ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਸ ਪ੍ਰਵਾਦ ਦੇ ਨਾਲ ਪੂਰਾ ਇਨਸਾਫ ਹੋਣਾ ਚਾਹੀਦਾ ਇਹ ਕਿਹੜੀ ਕਾਰਵਾਈ ਪਾਈ ਜਾਂ ਕਿਹੜੇ ਨਾਲ ਗਏ ਨੇ ਜਾਂ ਕੀ ਪਲੈਨਿੰਗ ਸੀ ਇਹਦੇ ਬਾਰੇ ਪੂਰਨ ਜਾਣਕਾਰੀ ਸਰ ਇੱਕ ਪਿੰਡ ਸ਼ਾਪ ਤੇ ਜਾ ਕੇ ਸੱਕੀ ਨਾਲੇ ਚੋਂ ਇੱਕ ਫੌਜੀ ਜਵਾਨ ਦੀ ਡੈੱਡ ਵਰਡ ਮਿਲਈ ਹੈ ਕੀ ਮਸਲਾ ਕੀ ਹੈ ਜੀ ਕਿ ਮੈਂ ਕੱਲ 27 624 ਦੀ ਇੱਕ ਤਖਾਤ ਮਿਲਈ ਥਾਣੇ ਚੌਕੀ ਫਸੂਲ ਹੋਈ ਤੇ ਗੁਰਪ੍ਰੀਤ ਸਿੰਘ ਸਾਨੂੰ ਸ਼ਾਨ ਸਿੰਘ ਵਾਸੀ ਪਿੰਡ ਮੰਗਿਆ ਜੋ ਆਰਮੀ ਵਿੱਚ ਨੌਕਰੀ ਕਰਦਾ ਘਰੋਂ ਗੋਮੇ ਕਰਦਾ ਜਿਹਦੀ ਹੁਣ ਤੱਕ ਭਾਲ ਕਰਦੇ ਰਿਹਾ ਅੱਜ ਸਾਨੂੰ ਪਤਾ ਲੱਗਾ ਕਿ ਇਹਦੀ ਇੱਥੇ ਸੱਕੀ ਨਾਲੇ ਤੋਂ ਡੱਡ ਬੋੜੀ ਮਿਲਈ ਸਰ ਕੀ ਮੌਦਾ ਕਰਨੀ ਕੀ ਲੱਗਦਾ ਜੀ ਅਜੇ ਕੋਈ ਤਪੀ ਚੱਲ ਰਹੀ ਆ ਜੋ ਸਾਮੇ ਤਾਥਨ ਕੋ ਤਾਮ ਕਰ ਬਿੰਦ ਜੀਓ ਸਰ ਪਰਿਵਾਰ ਵੱਲੋਂ ਖਾਸਾ ਜਿਤਾਇਆ ਜਾ ਰਿਹਾ ਕਿ ਜੋ ਜਿਹਦੇ ਨਾਲ ਆਇਆ ਉਹ ਉਹਨੇ ਕੁਝ ਕੀਤਾ ਹੈ ਕਿ ਹੈ ਇਦਾਂ ਹੈ ਲੱਗਦਾ ਤਾਂ ਉਹ ਫਿਲੋਲੋਜੀ ਕੋਈ ਬਿਆਨ ਨਹੀਂ ਲਿਖਿਆ ਜੇ ਬਿਆਨ ਦਾ ਦਿੱਤੋਂ ਦੇ ਮੁਤਾਬਕ ਤਕਰੀਸ਼ੀ ਹੋਊਗਾ ਉਹਦਾ ਕਰੀ ਪਤਾ ਨਹੀਂ ਸਰ ਪੋਸਟਮੈਨ ਕਰਵਾਇਆ ਜਾ ਰਿਹਾ ਬਿਲਕੁਲ ਪੋਸਟਮੈਨ ਕਰਵਾਵਾਂਗੇ